ਐਮਐਲਏ ਸਾਹਿਬ ਆਏ ਹੈ ਸਾਡੇ ਪਿੰਡ, ਦੌਰਾ ਕੀਤਾ ਹੈ। ਜਿੱਥੇ ਜਿੱਥੇ ਕੋਈ ਦਿੱਕਤ ਹੈ ਸਾਨੂੰ, ਸੇਮ ਨਾਲੇ ਦੇ ਵਿੱਚ ਜੇ ਪਟਾਈ ਨਹੀਂ ਹੋਈ ਇਹਦੀ, ਉਹਦਾ ਵੀ ਹੱਲ ਕਰਾਉਣਗੇ ਤੇ ਜਿੱਥੇ ਕੋਈ ਪਾਈਪਾਂ ਪੂਈਪਾਂ ਛੋਟੀਆਂ ਲੱਗੀਆਂ, ਉਹਨਾਂ ਦਾ ਵੀ ਸਾਰਾ ਹੱਲ ਕਰਾਉਣਗੇ ਤੇ ਕੋਈ ਕਿਸੇ ਗਰੀਬ ਦੇ ਮਕਾਨ ਡਿੱਗੀ ਹੈ ਜਾਂ ਜੋ ਵੀ ਦਿੱਕਤ ਹੈ, ਪਰੇਸ਼ਾਨੀ ਹੈ, ਉਹਨਾਂ ਵਾਸਤੇ ਇਹਨਾਂ ਨੇ ਆਖਿਆ, ਆਸ਼ਵਾਸਨ ਦਿਲਵਾਇਆ ਵੀ ਅਸੀਂ ਸਾਰਾ ਇਹ ਮਸਲਾ ਹੱਲ ਕਰਾਂਗੇ।
ਬਠੁੱਲੇ ਕਿਹੜੀ ਪਸਰੀ ਚੀਨ ਜਾਣਗੀ ਸੇ ਰੁਕਣੋ ਹੀ ਹੋ ਤੋ ਕਿਹੜੋ ਬੇਸਮਾਰ ਨੀਰੇ ਰੂ ਪਾਣੀ ਹੈ ਮੈਂ ਆਲੋ ਇੰਨੇ
ਉਹ ਤਾਂ ਦੇਖ ਲਿਆ ਐਮਐਲਏ ਸਾਹਿਬ ਨੇ, ਹੋ ਗਿਆ। ਤੁਸੀਂ ਕੀ ਮੰਗ ਕਰਦੇ
अब के मौके की मौके वो नेर पाइप ਦਾ ਬੜੀਆ ਨਹੀਂ ਬੜਾ ਖੁੱਲਾ ਬਣਾ ਦਰਵਾਜ਼ਾ, ਪੇੜੀ ਕਿਹੜੀ ਦਾ ਪਾਣੀ ਦਾ ਵਾਪੀ ਜਾਂਦੀ ਰਹੀ ਸੀ, ਠੀਕ ਹੈ ਨਹੀਂ? ਇੱਕ ਅੱਠ ਪਾਈਪ ਨਹੀਂ ਲਾ ਦੇ, ਮੋਟੀ ਪਾਈਪ ਨਾਲ ਦਰਵਾਜ਼ਾ ਬਣਾ ਦੇ, ਗੇਟ ਮੇਨ ਗੇਟ ਓਪਨ ਸਿੱਧਾ। ਇੱਥੋਂ ਹੀ ਕੰਮ ਹੈ ਇੰਗੀ ਸੇਮ ਨਾਲੀ ਕੀ ਮੇਨ ਮੰਜ਼ੂਰ ਹੈ ਪਾਈਪਾਂ ਬੇ ਪੁਲੀਆਂ ਬਣਾਓ ਦਰਵਾਜ਼ਾ ਵਾਲੀ, ਬਾਕੀ ਪਟਾਓ ਨਹੀਂ ਚਾਹੀਦਾ ਜੱਕੀ ਗਾਮ ਡੁੱਬਾ ਹੀ ਕੋਈ ਨਹੀਂ।
ਐਮਐਲਏ ਸਾਹਿਬ ਆਏ, ਬੜੀ ਖੁਸ਼ੀ ਦੀ ਗੱਲ ਹੈਗੀ ਹੈ। ਸਾਨੂੰ ਇਹਨਾਂ ਨੇ ਸੰਭਾਲਿਆ, ਸਾਰਾ ਮੌਕਾ ਵੇਖਿਆ ਹੈ ਤੇ ਸਾਡੀ ਮੰਗਾਂ ਮੰਨੀਆਂ ਨੇ ਸਾਰੀਆਂ ਤੇ ਇਹ ਆਂਦੇ ਵੀ ਤੁਹਾਡੀ ਮੰਗਾਂ ਜਲਦੀ ਤੋਂ ਜਲਦੀ ਤਿਆਰ ਕਰਾਂਗੇ। ਅੱਗੇ ਸਾਡੇ ਨਹਿਰ ਬਣਾਈ, ਬੜੀ ਸਪੀਡ ਨਾਲ ਬਣਾਈ, ਬਿਜਲੀ ਪਾਣੀ ਵਾਧੂ ਰਿਹਾ। ਬਸ ਆਹ ਕੁਦਰਤ ਦੇ ਕਾਰਨ ਆਹ ਕੰਮ ਮਾੜਾ ਜਿਹਾ ਵਿਗੜ ਗਿਆ ਤੇ ਇਹ ਇਹਨਾਂ ਨੇ ਜ਼ਿੰਮੇਵਾਰੀ ਲਈ ਹੈ ਵੀ ਅਸੀਂ ਇਹ ਮੁਸੀਬਤ ਤੁਹਾਡੀ ਦੂਰ ਕਰ ਦੇਵਾਂ ਜਲਦੀ ਤੋਂ ਜਲਦੀ।
ਮੇਰਾ ਨਾਮ ਅਸ਼ਵਨੀ ਕੁਮਾਰ, ਪਿੰਡ ਸਾਬੋਣਾ ਹੈ ਜੀ। ਤੇ ਅੱਜ ਐਮਐਲਏ ਸਾਹਿਬ ਇੱਥੇ ਜਿਹੜੇ ਸੇਮ ਨਾਲੇ ਕਰਕੇ ਪਾਣੀ ਦਾ ਜਿਹੜਾ ਨੁਕਸਾਨ ਹੋਇਆ ਹੈ, ਉਸ ਪਿੱਛੇ ਆਏ ਸੀ ਜੀ ਤੇ ਉਹਨਾਂ ਨੇ ਮੌਕੇ ਤੇ ਡੀਜ਼ਲ ਵਾਸਤੇ ਲੋਕਾਂ ਨੂੰ ਪੈਸੇ ਦਿੱਤੇ ਹੈ ਜੀ, ਠੀਕ ਹੈ। ਤੇ ਹੋਰ ਵੀ ਉਹਨਾਂ ਨੇ ਕਿਹਾ ਜਿਹੜਾ ਡੀਜ਼ਲ ਚਾਹੀਦਾ ਤੁਹਾਨੂੰ ਹੋਰ ਵੀ ਦਵਾਵਾਂਗੇ ਤੇ ਜਿਹੜੇ ਮਕਾਨ ਦੇ ਨੁਕਸਾਨ ਹੋਏ ਹੈ, ਉਹਨਾਂ ਨੇ ਕਿਹਾ ਜਲਦ ਤੋਂ ਜਲਦ ਮਕਾਨਾਂ ਦਾ ਤੁਹਾਨੂੰ ਪੈਸਾ ਦਵਾਇਆ ਜਾਊਗਾ। ਤੇ ਜਿਹੜਾ ਆਉਂਦਾ ਹੈ ਆਪਦੇ ਬਸ ਫੋਟੋ ਖਿਚਾ ਕੇ ਜਾਂਦਾ ਰਹਿੰਦਾ ਹੈ ਜੀ। ਤੇ ਅੱਜ ਐਮਐਲਏ ਸਾਹਿਬ ਇੱਕ ਇੱਕ ਘਰ ਗਏ ਹੈ ਜੀ, ਹਰ ਜਗ੍ਹਾ ਗੇੜਾ ਮਾਰਿਆ ਉਹਨਾਂ ਨੇ ਤੇ ਪਬਲਿਕ ਇੱਥੇ ਜਿੰਨੀ ਸੀ ਸਾਰੀ ਸੰਤੁਸ਼ਟ ਹੈ ਜੀ।
ਮੇਰਾ ਪਿੰਡ ਸਾਬੂਆਣਾ ਹੈ ਜੀ, ਨਾਮ ਬਲਰਾਮ ਹੈ ਜੀ। ਦੇਖੋ ਜੀ, ਐਮਐਲਏ ਸਾਹਿਬ ਆਏ ਨੇ, ਘਰ ਘਰ ਗਏ ਨੇ, ਬਹੁਤ ਵਧੀਆ ਉਹਨਾਂ ਨੇ ਲੋਕਾਂ ਨਾਲ ਵਿਚਰੇ ਨੇ ਤੇ ਉਹਨਾਂ ਨੇ ਸਾਰਿਆਂ ਨੂੰ ਹੌਸਲਾ ਦਵਾਈ ਕੀਤੀ ਹੈ ਵੀ ਤੁਹਾਨੂੰ ਜਲਦੀ ਤੋਂ ਜਲਦੀ ਮੁਆਵਜ਼ਾ ਦਿਵਾਵਾਂਗੇ। ਘਰ ਘਰ ਜਾ ਕੇ ਲੋਕਾਂ ਦੇ ਮਕਾਨ ਵੇਖੇ ਹੈ, ਪੁਲ ਤੇ ਜਾ ਕੇ ਉਹਨਾਂ ਨੇ ਪਾਣੀ ਵੀ ਵੇਖਿਆ ਹੈ। ਕਾਫੀ 1000 1200 ਏਕੜ ਜਿਹੜਾ ਪਾਣੀ ਫਿਰਿਆ ਜੀ, ਉਹਨਾਂ ਦਾ ਬਹੁਤ ਨੁਕਸਾਨ ਹੋਇਆ ਜੀ। ਉਹਨਾਂ ਨੂੰ ਵੀ ਮੁਆਵਜ਼ੇ ਦਾ ਕਿਹਾ, ਐਸਡੀਐਮ ਸਾਹਿਬ ਨੂੰ ਫੋਨ ਕਰਕੇ ਵੀ ਕਿਹਾ ਵੀ ਜਲਦ ਤੋਂ ਜਲਦ ਇਹਨਾਂ ਨੂੰ ਮੁਆਵਜ਼ਾ ਦਿਵਾਇਆ ਜਾਏ। ਉਹਨਾਂ ਦਾ ਡੀਜ਼ਲ ਸੜਿਆ ਹੈ, ਜਿਵੇਂ ਸੈਮ ਨਾਲੇ ਦੇ ਟਰੈਕਟਰ ਲੱਗੇ ਹੈ, ਉਹ ਉਹਨਾਂ ਦੀ ਆਰਥਿਕ ਮਦਦ ਕਰਕੇ ਗਏ ਜੀ।
ਸੈਮ ਨਾਲੇ ਚੋਂ ਪਾਣੀ ਕੱਢ ਰਹੇ ਆ, ਡੀਜ਼ਲ, ਹਾਂਜੀ। ਆਰਥਿਕ ਮਦਦ ਔਰ ਆਪਦੀ ਗੋਚ ਦੇ ਕੇ ਗਏ ਜੀ।
ਸਾਲਾਂ ਨੂੰ ਜੀ
ਇੱਕ ਟਰਾਲੀ ਜਿਹੜੀ ਪੱਠਿਆਂ ਦੀ ਅੱਜ ਦੇ ਕੇ ਗਏ ਆ। ਇਸ ਤੋਂ ਇਲਾਵਾ ਉਹਨਾਂ 2-3 ਦਿਨ ਬਾਅਦ ਜਿਵੇਂ ਦੋ ਟਰਾਲੀ ਉਹਨਾਂ ਨੇ ਹੋਰ ਦੇਣੀ ਹੈ।
ਮੈਂ ਪਿੰਡ ਲੱਖੇ ਵਾਲੀ ਟਾਪ, ਜੋ ਵਾਲੀ ਟਾਪ ਔਰ ਇਸ ਤੋਂ ਪਹਿਲਾਂ ਪਿੰਡ ਓਡੀਆਂ, ਔਰ ਇਸ ਤੋਂ ਬਾਅਦ ਬਾਰੇਕਾ ਔਰ ਜੰਡਵਾਲਾ, ਮੀਰਾ ਸਾਂਗਲਾ, ਇਹਨਾਂ ਪਿੰਡਾਂ ਦਾ ਜਿਹੜਾ ਦੌਰਾ ਕਰ ਰਹੇ ਹਾਂ ਅੱਜ। ਔਰ ਇਸ ਤੋਂ ਪਹਿਲਾਂ ਅਸੀਂ ਕੱਲ੍ਹ ਸਾਬੂਆਣਾ, ਕੇਰੀਆਂ, ਆਪਣਾ ਕਬੂਲ ਸ਼ਾਹ ਕੁੱਬਣ, ਇਹਨਾਂ ਪਿੰਡਾਂ ਜਾ ਕੇ ਆਏ ਸੀ। ਔਰ ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਮੀਂਹ ਕਰਕੇ, ਬਾਰਿਸ਼ ਕਰਕੇ, ਜਿਹੜਾ ਪਿੱਛੋਂ ਪਿਛਲੇ ਏਰੀਆ ਦਾ ਜਿਹੜਾ ਪਾਣੀ ਬਾਰਿਸ਼ ਦਾ ਆਉਣ ਕਰਕੇ ਜਿਹੜਾ ਇਹਨਾਂ ਪਿੰਡਾਂ ਦੇ ਵਿੱਚ ਸੇਮ ਨਾਲਿਆਂ ਤੋਂ ਬਾਹਰ ਆ ਕੇ ਇਕੱਠਾ ਹੋ ਗਿਆ ਔਰ ਬਹੁਤ ਸਾਰੀਆਂ ਫਸਲਾਂ ਦਾ ਇੱਥੇ ਨੁਕਸਾਨ ਹੋਇਆ, ਬਹੁਤ ਸਾਰੇ ਲੋਕਾਂ ਦਾ ਜਿਹੜਾ ਘਰਾਂ ਦਾ ਵੀ ਨੁਕਸਾਨ ਹੋਇਆ। ਉਹ ਸਾਰਾ ਮੈਨੂੰ ਜਿਹੜੇ ਸਾਡੇ ਪਿੰਡ ਦੇ ਉਹਨਾਂ ਪਿੰਡਾਂ ਦੇ ਸਰਪੰਚ ਸਾਹਿਬਾਨ ਨੇ, ਸਾਡੇ ਆਗੂ ਸਾਹਿਬਾਨ ਨੇ, ਇਹਨਾਂ ਸਾਰਿਆਂ ਨੇ ਦਿਖਾਇਆ ਹੈ। ਔਰ ਮੈਂ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਸਾਡੇ ਪਟਵਾਰੀ ਸਾਹਿਬਾਨ, ਜਿੰਨੇ ਵੀ ਅਫਸਰ ਸਾਹਿਬਾਨ ਨੇ ਸਾਡੇ ਐਕਸ਼ਨ ਡਰੇਨੇਜ ਦੇ, ਸਾਰਿਆਂ ਨੂੰ ਹਦਾਇਤ ਕੀਤੀ ਹੈ ਕਿ 2-3 ਦਿਨਾਂ ਦੇ ਵਿੱਚ ਵਿੱਚ ਸਾਰੀ ਜਿਹੜੀ ਹੈ ਗਰਦੌਰੀ ਕੀਤੀ ਜਾਵੇ, ਜੋ ਵੀ ਕਿਸੇ ਦਾ ਨੁਕਸਾਨ ਹੋਇਆ ਹੈ ਉਹ ਸਾਰੀ ਰਿਪੋਰਟ ਬਣਾ ਕੇ ਦਿੱਤੀ ਜਾਏ ਔਰ ਇਹਨਾਂ ਨੂੰ ਜੋ ਬਣਦਾ ਜਿਹੜਾ ਮੁਆਵਜ਼ਾ ਹੈ ਉਹ ਜਿਹੜਾ ਅਸੀਂ ਦਵਾਵਾਂਗੇ ਔਰ ਜਿਹੜੇ ਘਰ ਡਿੱਗ ਗਏ ਨੇ ਉਹਨਾਂ ਦਾ ਮੁਆਵਜ਼ਾ ਦਵਾਵਾਂਗੇ। ਔਰ ਇਹ ਜਿਹੜੀ ਸੇਮ ਨਾਲੇ ਨੇ, ਸਾਡੇ ਡਰੇਨਾਂ ਨੇ ਜੋ ਪਿਛਲੇ ਏਰੀਆ ਤੋਂ ਆਉਂਦੀਆਂ ਨੇ, ਜਿਵੇਂ ਕਿ ਮੁਕਤਸਰ ਹੈ, ਮਲੋਟ ਹੈ, ਇਹਨਾਂ ਸਾਰੇ ਏਰੀਆ ਤੋਂ ਜਿਹੜੀਆਂ ਸੇਮ ਨਾਲੀਆਂ ਆਉਂਦੀਆਂ ਨੇ, ਇਹ ਜਦੋਂ ਫਾਜ਼ਿਲਕਾ ਦੇ ਵਿੱਚ ਐਂਟਰ ਕਰਦੀਆਂ ਸਾਰੇ ਏਰੀਆ ਦਾ ਪਾਣੀ ਇੱਥੇ ਆ ਕੇ ਇਕੱਠਾ ਹੁੰਦਾ ਹੈ।
ਅਰੇ ਠੰਮਾ ਕੁਕਰੇ।
ਤੇ ਇਹ ਸੇਮ ਨਾਲੀਆਂ ਨੂੰ ਅਸੀਂ ਕਿਵੇਂ ਹੋਰ ਚੰਗੀ ਤਰ੍ਹਾਂ ਬਣਾ ਸਕਦੇ ਹਾਂ ਤਾਂ ਕਿ ਜਿਹੜਾ ਪਾਣੀ ਹੈ ਬਾਹਰਲੇ ਏਰੀਏ ਦਾ ਜਿਹੜਾ ਇੱਥੇ ਆਉਂਦਾ ਹੈ, ਇਹ ਸੇਮ ਨਾਲੇ ਤੋਂ ਬਾਹਰ ਨਾ ਨਿਕਲੇ, ਸੇਮ ਨਾਲੇ ਨਾ ਟੁੱਟਣ ਨੂੰ ਹੋਰ ਕਿਵੇਂ ਪੱਕਾ ਕਰ ਸਕਦੇ ਹਾਂ, ਉਹਦੇ ਲਈ ਮੈਂ ਜਿਹੜੇ ਸਾਡੇ ਐਕਸ਼ਨ ਡਰੇਨੇਜ ਨੇ ਉਹਨਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ। ਸਾਰਾ ਪ੍ਰੋਜੈਕਟ ਤਿਆਰ ਕਰਨਗੇ ਔਰ ਜਿੰਨਾ ਵੀ ਫੰਡ ਉਹਦੇ ਵਾਸਤੇ ਚਾਹੀਦੇ ਆ, ਮੈਂ ਸਾਡੇ ਮਾਣਯੋਗ ਜਿਹੜੇ ਮੰਤਰੀ ਸਾਹਿਬਾਨ ਨੇ ਉਹਨਾਂ ਸ਼੍ਰੀ ਬਰਿੰਦਰ ਗੋਇਲ ਜੀ, ਉਹਨਾਂ ਨਾਲ ਗੱਲਬਾਤ ਕਰ ਲਈ ਹੈ। ਉਹਨਾਂ ਸਾਰਿਆਂ ਕੋਲ ਜਿਹੜਾ ਵੀ ਪ੍ਰੋਜੈਕਟ ਬਣਾ ਕੇ ਸਾਰਾ ਪ੍ਰੋਜੈਕਟ ਲੈ ਕੇ ਜਾਵਾਂਗੇ ਔਰ ਜਿਹੜਾ ਜਿੰਨਾ ਵੀ ਫੰਡ ਲੱਗਦਾ ਹੋਇਆ ਫੰਡ ਰਿਲੀਜ਼ ਕਰਾਵਾਂਗੇ। ਔਰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਜੋ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਸਮੱਸਿਆ ਆਉਂਦੀ ਹੈ, ਨਾਲ ਦੀ ਨਾਲ ਹੀ ਅਸੀਂ ਉਹ ਸਮੱਸਿਆ ਹੱਲ ਕਰਨ ਦਾ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ। ਔਰ ਜਿਹੜੀ ਇਹ ਸਮੱਸਿਆ ਆਈ ਹੈ, ਇਹ ਸਮੱਸਿਆ ਅੱਗੇ ਤੋਂ ਨਾ ਆਵੇ, ਇਹਦਾ ਜਿਹੜਾ ਅਸੀਂ ਢੁਕਵਾਂ ਜਿਹੜਾ ਪ੍ਰਬੰਧ ਹੈ ਬੜਾ ਜਲਦੀ ਕਰ ਲਾਂਗੇ ਤਾਂ ਕਿ ਜਿਹੜੀ ਸਮੱਸਿਆ ਫਿਰ ਨਾ ਆਵੇ।
ਇੱਥੇ ਆ।
ਕੇਰੀਆਂ ਪਿੰਡ ਦੇ ਸਾਡੇ ਜਿਹੜੇ ਕਿਸਾਨ ਨੇ, ਸਾਡੇ ਲੋਕ ਨੇ, ਸਾਡੇ ਸਰਪੰਚ ਸਾਹਿਬ ਨੇ, ਉਹਨਾਂ ਵੱਲੋਂ ਜਿਹੜਾ ਇੱਥੇ ਮੈਨੂੰ ਬੁਲਾ ਕੇ ਜਿਹੜਾ ਸੇਮ ਨਾਲੇ ਦਾ ਮੌਕਾ ਦਿਖਾਇਆ ਹੈ ਔਰ ਇਹਨਾਂ ਦੀ ਡਿਮਾਂਡ ਹੈ ਜਿਹੜਾ ਸਾਡੇ ਸੇਮ ਨਾਲੇ ਦਾ ਜਿਹੜਾ ਬੰਨ ਹੈ ਉਹਨੂੰ ਹੋਰ ਮਜ਼ਬੂਤ ਕੀਤਾ ਜਾਵੇ ਔਰ ਜਿੱਥੇ ਜਿੱਥੇ ਲੋੜ ਹੈ ਜਿਹੜੇ ਸੇਮ ਨਾਲਿਆਂ ਦੀ ਸਫਾਈ ਦੀ, ਉਹ ਸਫਾਈ ਜਿਹੜੇ ਆਉਣ ਵਾਲੇ ਸਮੇਂ 'ਚ ਕਰਾਈ ਜਾਵੇ ਚੰਗੀ ਤਰ੍ਹਾਂ ਪ੍ਰੋਪਰ, ਤਾਂ ਕਿ ਜਿਹੜੀ ਕੋਈ ਵੀ ਪਿੰਡ ਹੈ, ਕਿਸੇ ਵੀ ਪਿੰਡ ਦਾ ਜਿਹੜਾ ਨੁਕਸਾਨ ਜਿਹੜਾ ਬਾਰਿਸ਼ ਦੇ ਪਾਣੀ ਕਰਕੇ ਨਾ ਆਵੇ, ਕਿਉਂਕਿ ਜਦੋਂ ਬਾਰਿਸ਼ਾਂ ਆਉਂਦੀਆਂ ਨੇ ਸਾਰਾ ਪਾਣੀ ਡਰੇਨਾਂ ਦੇ ਵਿੱਚ ਆਉਂਦਾ ਬਾਰਿਸ਼ਾਂ ਦਾ, ਸਾਰੇ ਇਲਾਕਿਆਂ ਦਾ, ਤੇ ਉਹ ਜਿਹੜਾ ਪਾਣੀ ਹੈ ਸਾਰੇ ਫਾਜ਼ਿਲਕਾ ਇਲਾਕੇ ਦੇ ਵਿੱਚ ਪਹੁੰਚਦਾ ਹੈ ਔਰ ਫਾਜ਼ਿਲਕਾ ਇਲਾਕੇ ਦੇ ਵਿੱਚ ਸਾਰਾ ਪਾਣੀ ਸਾਰੀਆਂ ਡਰੇਨਾਂ ਦਾ ਇੱਕ ਡਰੇਨ ਦੇ ਵਿੱਚ ਇਕੱਠਾ ਹੋਣ ਕਾਰਨ ਜਿਹੜੀ ਡਿਚ ਡਰੇਨ ਹੈ ਉੱਥੇ ਨੁਕਸਾਨ ਹੋਣ ਦਾ ਖਤਰਾ ਰਹਿੰਦਾ। ਜਿਵੇਂ ਸਾਬੂਆਣਾ ਪਿੰਡ ਆ ਜਾਂ ਪਿੱਛੇ ਪਿੰਡ ਨੇ, ਡਰੇਨਾਂ ਦੇ ਵਿੱਚ ਵੱਧ ਪਾਣੀ ਹੋਣ ਕਰਕੇ ਜਿਵੇਂ ਡਰੇਨ ਵੀ ਟੁੱਟ ਗਈ ਸਾਬੂਆਣਾ ਦੇ ਕੋਲੋਂ, ਕਈ ਹੋਰ ਥਾਵਾਂ ਤੇ ਵੀ ਨੁਕਸਾਨ ਹੋਇਆ ਹੈ। ਇਹ ਅੱਗੇ ਤੋਂ ਜਿਹੜਾ ਇਹ ਨੁਕਸਾਨ ਨਾ ਹੋਵੇ, ਇਹਦੇ ਲਈ ਮੈਂ ਮਾਣਯੋਗ ਮੰਤਰੀ ਸ਼੍ਰੀ ਬਰਿੰਦਰ ਗੋਇਲ ਜੀ ਨਾਲ ਵੀ ਹੁਣੇ ਗੱਲ ਕੀਤੀ ਹੈ ਔਰ ਉਹਨਾਂ ਨੂੰ ਇਹ ਸਾਰਾ ਜਿਹੜਾ ਪ੍ਰੋਜੈਕਟ ਅਸੀਂ ਹੁਣ ਬਣਵਾ ਕੇ ਸਾਰਾ ਲੈ ਕੇ ਜਾਵਾਂਗੇ ਔਰ ਇਹ ਜਿਹੜਾ ਬੜਾ ਪ੍ਰੋਜੈਕਟ ਜਲਦੀ ਪਾਸ ਕਰਵਾ ਕੇ ਜਿਹੜਾ ਮਸਲਾ ਹੈ, ਜਿਹੜੀ ਆਉਣ ਵਾਲੀ ਜਿਹੜੀ ਮੁਸ਼ਕਲ ਨਾ ਆਵੇ, ਉਹਦਾ ਜਿਹੜਾ ਹੱਲ ਅਸੀਂ ਕੱਢਾਂਗੇ।